ਤੀਆਂ ਦਾ ਤਿਉਹਾਰ ਜੀਜਾ ਭਾਰੀ, ਮੇਰਾ ਤੀਆਂ ਦਾ ਤਿਉਹਾਰ ਜੀਜਾ ਭਾਰੀ। ਜੀਜਾ ਮਾਰਨ ਤੀਆਂ ਦੀ ਜੋੜੀ। ਜੇ ਮੇਰੀ ਸਾਲੀ ਨੱਚਦੀ, ਮੈਂ ਤਾਂ ਘੋੜੀ ਵਾਰ ਦਿਊਂ ਜੋੜੀ। ਜੇ ਮੇਰੀ ਸਾਲੀ ਨੱਚਦੀ। ਜੀਜਾ ਮਾਰਨ ਤੀਆਂ ਦੀ ਜੋੜੀ, ਗਿੱਧੇ ਵਿੱਚ ਭਾਬੀ ਨੱਚਦੀ। ਛੋਟੀ ਸਾਲੀ ਦਾ ਦੇ ਦਿਓ ਰਿਸ਼ਤਾ, ਘੋੜੀ ਮੈਂ ਤਾਂ ਜਦੇ ਵਾਰ ਦੂੰ। ਛੋਟੀ ਸਾਲੀ ਦਾ ਦੇ ਦਿਓ ਰਿਸ਼ਤਾ। ਤੀਆਂ ਦੇ ਤਿਉਹਾਰ ਆ ਗਏ, ਮੈਨੂੰ ਜੋੜ ਕੇ ਗੱਡੀ ਤੂੰ ਲੈਣ ਆ ਗਿਆ। ਗੱਡੀ ਜੋੜ ਕੇ ਤੂੰ ਲੈ ਜਾ ਮੁੰਡਾ, ਮੈਂ ਨੀ ਅਜੇ ਸਹੁਰੇ ਜਾਣਾ ਵੇ।
ਗਿਆ ਸੀ, ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਆਲੂ, ਕੁੜੀਓ ਨੱਚ ਲੋ ਨੀ। ਗਿੱਧਾ ਹੋ ਗਿਆ ਚਾਲੂ, ਕੁੜੀਓ ਨੱਚ ਲੋ ਨੀ। ਗਿੱਧਾ ਹੋ ਗਿਆ ਚਾਲੂ, ਕੁੜੀਓ ਨੱਚ ਲੋ ਨੀ। ਗਿੱਧਾ ਹੋ ਗਿਆ ਚਾਲੂ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਪਤੀਲਾ, ਲੱਕ ਮੇਰਾ ਪਤਲਾ ਜਿਹਾ, ਸੂਟ ਸਵਾ ਦੇ ਨੀਲਾ, ਲੱਕ ਮੇਰਾ ਪਤਲਾ ਜਿਹਾ, ਸੂਟ ਸਵਾ ਦੇ ਨੀਲਾ।
ਵਗੈਰਾ ਜਿਹੜਾ ਹੁੰਦਾ ਹੈ। ਆਹ ਦੇਖੋ ਤੁਸੀਂ, ਪੂਰੀ ਮਧਾਣੀ ਪਈ ਹੈ, ਚੱਕੀ ਪਈ ਹੈ, ਕਿਉਂਕਿ ਇਹ ਚੀਜ਼ਾਂ ਸਾਡੇ ਕੋਲੋਂ ਅਲੋਪ ਹੁੰਦੀਆਂ ਜਾ ਰਹੀਆਂ ਸੀ ਤੇ ਇਹਨਾਂ ਚੀਜ਼ਾਂ ਨੂੰ ਦਿਖਾਉਣ ਦੇ ਜੋ ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਹੈ, ਆਪਣੇ ਆਪਣੇ ਨਾਮ ਰੱਖ ਕੇ, ਉੱਥੇ ਆਹੀ ਚੀਜ਼ਾਂ ਨੂੰ ਦਿਖਾਉਣ ਦੇ ਸਾਡੇ ਕੋਲੋਂ ਪੈਸੇ ਲਏ ਜਾਂਦੇ ਨੇ। ਜਦੋਂ ਅਸੀਂ ਜਾਂਦੇ ਹਾਂ, ਅਸੀਂ ਜੀ ਫਲਾਣੀ ਜਗ੍ਹਾ ਚੱਲੇ, ਹਵੇਲੀ ਦੇਖ ਕੇ ਆਉਂਦੇ ਹਾਂ। ਉਹ ਹਵੇਲੀਆਂ 'ਚ ਭੈਣੋ ਹੋਰ ਕੁਝ ਨਹੀਂ ਹੁੰਦਾ, ਆਹੀ ਚਰਖੇ ਚੱਕੀਆਂ ਹੀ ਦਿਖਾਉਣੇ ਹੁੰਦੇ ਨੇ। ਇਹਦਾ ਉਹ ਆਪਣੇ ਕੋਲੋਂ 1000, 2000 ਰੁਪਈਆ ਲੈ ਲੈਂਦੇ ਨੇ। ਜਿਹੜਾ ਅੱਜ ਇੱਥੇ ਦੋਨੇ ਸਰਪੰਚ ਸਾਹਿਬਾਨਾਂ ਨੇ ਤੇ ਉਹਨਾਂ ਦੀ ਪੂਰੀ ਟੀਮ ਨੇ, ਸਾਡੇ ਬਾਈ ਬਲਜਿੰਦਰ ਜੀ, ਉਹਨਾਂ ਨੇ ਰਲ ਕੇ ਤੁਹਾਨੂੰ ਫ੍ਰੀ ਦੇ ਵਿੱਚ ਅੱਜ ਇਹ ਇੰਜੋਏ
ਤੀਆਂ ਦੇ ਜਿਹੜੇ ਤਿਉਹਾਰ, ਸਾਡੇ ਭੈਣ ਭਰਾ, ਸਾਡੇ ਵੀਰ, ਸਾਡੇ ਦਰਮਿਆਨ ਆਏ ਨੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਪੂਰੀ ਗ੍ਰਾਮ ਪੰਚਾਇਤ ਸਰਦਾਰ ਭੁਪਿੰਦਰ ਸਿੰਘ ਜੀ, ਸਵਰਨ ਕੌਰ ਸਰਪੰਚ ਸਾਹਿਬਾਨ, ਸਾਡੇ ਗੁਰਦੀਪ ਕੌਰ ਸਰਪੰਚ ਸਾਹਿਬਾਨ, ਸਾਡਾ ਬਹੁਤ ਹੀ ਪਿਆਰਾ ਸਾਊਂਡ ਬਾਈ ਜੀ, ਜਿਨ੍ਹਾਂ ਦੀ ਬਦੌਲਤ ਤੁਸੀਂ ਆਨੰਦ ਮਾਣ ਰਹੇ ਹੋ। ਤੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਉਧਰ ਇੱਕ ਪਾਸੇ ਸਾਈਡ ਤੇ ਸਟਾਲ ਲੱਗੀ ਹੋਈ ਆ। ਸਾਡੀਆਂ ਮਾਤਾਵਾਂ ਨੇ, ਸਾਡੀਆਂ ਭੈਣਾਂ ਨੇ, ਜਿਨ੍ਹਾਂ ਤੱਕ ਨਹੀਂ ਹਜੇ ਦਹੀਂ ਭੱਲੇ ਛਕੇ, ਉਹ ਜ਼ਰੂਰ ਛਕ ਲੈਣ। ਉਸ ਤੋਂ ਬਾਅਦ 5-4 ਮਿੰਟਾਂ ਤੱਕ ਆਪਾਂ ਫੇਰ ਹਾਜ਼ਰੀ ਲਵਾਉਣੇ ਆ। ਫਿਰ ਉਹੀ ਬੋਲੀਆਂ, ਉਹੀ ਗਾਣੇ, ਉਹੀ ਅੰਦਾਜ਼, ਉਹੀ ਆਵਾਜ਼। ਸੋ ਬਹੁਤ ਸੋਹਣਾ ਲੱਗ ਰਿਹਾ। ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਨੂੰ ਬੇਨਤੀ ਆ ਕਿ ਉਹ ਇੱਕ ਵਾਰੀ ਪੰਡਾਲ ਦੇ ਵਿੱਚ ਫੇਰ ਆਉਣ। ਸਾਡੇ ਮੁੱਖ ਬੁਲਾਰੇ ਥੋੜ੍ਹੇ ਹੀ ਸਮੇਂ ਵਿੱਚ ਪਹੁੰਚ ਰਹੇ ਨੇ। ਸੋ ਸਾਰਿਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। ਅਕਸਰ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਜਿੰਨੇ ਵੀ ਪ੍ਰੋਗਰਾਮ ਉਲੀਕਦੇ ਹਾਂ ਤੇ ਬਹੁਤ ਸਾਰਾ ਬੀਬੀਆਂ ਵੱਲੋਂ ਮਾਣ ਸਤਿਕਾਰ ਬਖਸ਼ਿਆ ਜਾਂਦਾ ਤੇ ਬਹੁਤ ਸਤਿਕਾਰ ਮਿਲਦਾ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿਹੜੀਆਂ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਪੰਡਾਲ ਦੇ ਵਿੱਚ ਆਉਣ, ਉਸੇ ਤਰ੍ਹਾਂ ਉਹੀ ਮਾਹੌਲ, ਉਹੀ ਅੰਦਾਜ਼ ਬਣਾਈਏ, ਤਾਂ ਕਿ ਜਿਹੜਾ ਸਾਡੇ ਸਰਪੰਚ ਸਾਹਿਬਾਨ ਨੂੰ ਖੁਸ਼ੀ ਮਿਲ ਸਕੇ, ਕਿਉਂਕਿ
ਆਓ ਅੱਖ ਤੇ ਬੰਦੂਕ ਦੋਨੇ ਤਾਂਹ ਕਰਕੇ, ਇੱਕ ਠੋਕ ਠੋਕ ਮਸਲੇ ਨਿਬੇੜੇ ਵੇ। ਆਪ ਤਾਂ ਤੂੰ ਸੋਹਣਿਆ ਵੇ ਯਾਰਾਂ ਨਾਲ ਰਹਿੰਦਾ, ਜੱਟੀ ਬੁਣ ਬੁਣ ਕੋਟੀਆਂ ਨੂੰ ਗੇੜੇ ਵੇ। ਆਓ ਅੱਖ ਤੇ ਬੰਦੂਕ ਦੋਨੇ ਤਾਂਹ ਕਰਕੇ, ਇੱਕ ਠੋਕ ਠੋਕ ਮਸਲੇ ਨਿਬੇੜੇ ਵੇ। ਆਪ ਤਾਂ ਤੂੰ ਸੋਹਣਿਆ ਵੇ ਯਾਰਾਂ ਨਾਲ ਰਹਿੰਦਾ, ਜੱਟੀ ਬੁਣ ਬੁਣ ਕੋਟੀਆਂ ਨੂੰ ਗੇੜੇ ਵੇ। ਯਾਰਾਂ ਨਾਲ ਨਹੀਂ ਡੰਗ ਵੱਜਦੇ, ਕਿੱਥੇ ਰਹਿੰਦਾ ਪੁੱਛਦੀ ਆ ਚਾਦਰਾ। ਗੱਡੀ ਦੇ ਪਾਉਂਦਾ ਰਹਿੰਦਾ ਵੇ, ਮੇਰੇ ਵੀ ਪਵਾ ਦੇ ਕਦੇ ਝਾਂਜਰਾਂ। ਗੱਡੀ ਦੇ ਪਾਉਂਦਾ ਰਹਿੰਦਾ ਵੇ, ਮੇਰੇ ਵੀ ਪਵਾ ਦੇ ਕਦੇ ਝਾਂਜਰਾਂ। ਸਾਰੀ ਦੁਨੀਆ ਨੇ ਦਿਲੋਂ
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਹਾਂ ਪਿੰਡ ਦੀ ਔਰ ਮੇਰਾ ਨਾਮ ਗੁਰਦੀਪ ਕੌਰ ਹੈ। ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਪਹਿਲੀ ਵਾਰ ਮਨਾਇਆ ਗਿਆ ਔਰ ਮਨਾਇਆ ਵੀ ਇੰਨਾ ਵਧੀਆ ਗਿਆ ਕਿ ਜੋ ਵੀ ਸੱਭਿਆਚਾਰਕ ਪੁਰਾਣੇ ਸਮੇਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਜਿਵੇਂ ਕਿ ਲਾ ਲਓ ਮਧਾਣੀਆਂ ਹੋ ਗਈਆਂ, ਚਰਖੇ ਹੋ ਗਏ, ਚੱਕੀ ਹੋ ਗਈ ਤੇ ਜਿਵੇਂ ਕਿ ਘੱਗਰੇ ਹੋ ਗਏ, ਸਾਡੇ ਸੱਗੀ ਫੁੱਲ ਹੋ ਗਏ, ਇਹ ਫੁਲਕਾਰੀਆਂ ਹੋ ਗਈਆਂ। ਇਹ ਚੀਜ਼ਾਂ ਮਤਲਬ ਕਿ ਅੱਜ ਵੀ ਬੜੇ ਮਾਣ ਵਾਲੀ ਗੱਲ ਆ ਕਿ ਸਾਡੀਆਂ ਭੈਣਾਂ ਨੇ ਅੱਜ ਵੀ ਇਸ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ। ਔਰ ਮੈਂ ਇਹੀ ਕਹੂੰਗੀ ਕਿ ਜਿਹੜਾ ਇਹ ਪੰਜਾਬੀ ਕਲਚਰ ਆ, ਸਾਡਾ ਪੰਜਾਬੀ ਵਿਰਸਾ, ਸਾਡੀਆਂ ਭੈਣਾਂ ਨੂੰ ਮੈਂ ਇਹੀ ਬੇਨਤੀ ਕਰੂੰਗੀ ਕਿ ਅੱਜ ਵੀ ਇਸ ਨੂੰ ਅੱਗੇ ਵਾਸਤੇ ਵੀ ਇਸ ਨੂੰ ਸਾਂਭ ਕੇ ਰੱਖਣ, ਤਾਂ ਜੋ ਅਗਲੇ ਸਮੇਂ 'ਚ ਵੀ ਅਸੀਂ ਤੀਆਂ ਇਸੇ ਤਰ੍ਹਾਂ ਮਨਾਉਂਦੇ ਰਹੀਏ।
ਪਹਿਲਾਂ ਤੀਆਂ ਮਨਾਉਂਦੇ ਤੇ ਜਾਂ ਹੁਣ ਮਨਾਉਂਦੇ ਨੇ, ਕਿੰਨਾ ਕੁ ਫਰਕ ਲੱਗਦਾ ਤੁਹਾਨੂੰ ਪਹਿਲਾਂ ਵਾਲੀਆਂ ਤੇ ਤੀਆਂ ਤੇ ਔਰ ਹੁਣ ਦਾ?
ਦੇਖੋ, ਜਿਹੜੀਆਂ ਪਹਿਲੇ ਜ਼ਮਾਨਿਆਂ 'ਚ ਤੀਆਂ ਮਨਾਈ ਜਾਂਦੀਆਂ ਸੀਗੀਆਂ, ਜਿਹੜੀਆਂ ਅਸੀਂ ਅੱਜ ਤੀਆਂ ਮਨਾ ਰਹੇ ਹਾਂ, ਮੈਨੂੰ ਤਾਂ ਐਂ ਲੱਗਦਾ ਵੀ ਸ਼ਾਇਦ ਅੱਜ ਉਹੀ ਸਮਾਂ ਯਾਦ ਆ ਗਿਆ ਸਾਨੂੰ। ਕੋਈ ਫਰਕ ਨਹੀਂ ਲੱਗਿਆ ਹੈਗਾ ਮੈਨੂੰ ਤਾਂ ਅਸਲ ਦੇ ਵਿੱਚ, ਕਿਉਂਕਿ ਉਹੀ ਸਮਾਂ ਦੁਬਾਰਾ ਆ ਚੁੱਕਿਆ ਤੇ ਪਛੜ ਚੁੱਕਿਆ ਸੀ ਬਹੁਤ ਜ਼ਿਆਦਾ। ਤੇ ਮੈਂ ਤਾਂ ਇਹ ਕਹੂੰਗੀ ਕਿ ਵੀ ਬਹੁਤ ਵਧੀਆ ਲੱਗਦਾ ਜੀ ਸਾਨੂੰ, ਤੇ ਸਾਡੀਆਂ ਭੈਣਾਂ ਨੂੰ ਇਹ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਆ, ਇਹ ਮਨਾਉਣਾ ਚਾਹੀਦਾ।
ਪਹਿਲਾਂ ਕਿੰਨੇ ਦਿਨ ਤੀਆਂ ਮਨਾਈਆਂ ਜਾਂਦੀਆਂ ਸੀ?
ਮੇਰੇ ਖਿਆਲ ਦੇ ਵਿੱਚ 7, 8, 8-10 ਦਿਨ ਮਨਾਉਂਦੇ ਸੀ ਤੀਆਂ ਲਗਾਤਾਰ।
ਸਾਉਣ ਦੇ ਮਹੀਨੇ ਵਿੱਚ ਕੁੜੀਆਂ ਪੇਕੇ ਆਉਂਦੀਆਂ ਤੀਆਂ, ਕੀ ਕੀ ਪਕਵਾਨ ਪਕਵਾਏ ਜਾਂਦੇ ਤੇ ਉਸ ਟਾਈਮ?
ਦੇਖੋ ਜੀ, ਖੀਰ ਪੂੜੇ ਬਣਾਉਂਦੇ ਸੀਗੇ ਤੇ ਬਾਕੀ ਖੀਰ ਪੂੜੇ ਜ਼ਿਆਦਾ ਮੈਨੂੰ ਲੱਗਦਾ ਹੁੰਦੇ ਸੀਗੇ। ਤੇ ਜਿਵੇਂ ਹੁਣ ਲਾ ਲਓ ਸਾਡੇ ਤੀਆਂ ਦੇ ਸੰਧਾਰੇ ਆਉਂਦੇ ਸੀ ਹਨਾ, ਬਿਸਕੁਟ, ਐਂ ਤਾਂ ਹੁਣ ਅਸੀਂ ਘਰੇ ਵੀ ਖਾਂਦੇ ਹਾਂ ਬਿਸਕੁਟ ਆਪਣੇ, ਪਰ ਜਿਹੜੇ ਭਰਾ ਲੈ ਕੇ ਆਉਂਦੇ ਸੀ ਉਹਨਾਂ ਦਾ ਟੇਸਟ ਹੀ ਹੋਰ ਹੁੰਦਾ ਸੀਗਾ।
ਇਹ ਪਿੰਡ ਵਿੱਚ ਇੱਕ ਬਹੁਤ ਵਧੀਆ ਇੱਕ ਤੇ ਨਵੀਂ ਸਾਡੇ ਪਿੰਡ ਇਹ ਪਿਰਤ ਪਈ ਆ। ਇਸ ਵਾਰ ਸਾਰੇ ਪਿੰਡ ਦੇ ਸਾਰੇ ਪਰਿਵਾਰਾਂ ਦੇ ਤੇ ਸਾਰੇ ਧਰਮ, ਗੋਤ, ਜਾਤ ਸਾਰੇ ਛੱਡ ਕੇ ਸਾਰੇ ਪਿੰਡ ਇੱਕ ਬੋਹੜ ਦੇ ਥੱਲੇ ਆ ਬਹਿ ਕੇ ਪਿੰਡ ਦਿਆਂ ਨੇ ਆਪਣੇ ਪੁਰਾਣਾ ਜਿਹੜਾ ਰਵਾਇਤੀ ਤੀਆਂ ਦਾ ਤਿਉਹਾਰ ਸੀ ਉਹ ਮਨਾਇਆ। ਬੜੇ ਖੁਸ਼ ਨੇ ਪਿੰਡ ਦੇ ਤੇ ਸਾਰਿਆਂ ਨੇ ਰਲ ਕੇ ਇਹ ਪ੍ਰੋਗਰਾਮ ਕੀਤਾ। ਸਾਨੂੰ ਬੜੀ ਖੁਸ਼ੀ ਹੋਈ ਆ। ਪੰਚਾਇਤ ਨੇ ਇਹ ਉਪਰਾਲਾ ਕੀਤਾ ਤੇ ਸਾਰੇ ਪਿੰਡ ਦੇ ਜਿਹੜੇ ਜੀ ਆਪੋ ਆਪਣੇ ਘਰਾਂ 'ਚ ਬੈਠੇ ਸੀ, ਅੱਜ ਇਕੱਠੇ ਬਹਿ ਕੇ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਨੇ ਤੇ ਬਹੁਤ ਸੋਹਣਾ ਪ੍ਰੋਗਰਾਮ ਜੀ, ਅਸੀਂ ਬੜੇ ਖੁਸ਼ ਹਾਂ।
ਇਹ ਪਹਿਲੀ ਵਾਰ ਮਨਾਇਆ ਕਿ ਪਹਿਲਾਂ ਵੀ ਅੱਗੇ ਵੀ ਮਨਾਉਂਦੇ ਨੇ?
ਨਹੀਂ ਜੀ, ਸਾਡੇ ਇਸ ਲੈਵਲ ਤੇ ਕਦੇ ਨਹੀਂ ਹੋਇਆ ਜੀ ਤੇ ਇਸ ਵਾਰ ਪੂਰਾ ਖੁੱਲ੍ਹ ਕੇ ਇਹ ਪ੍ਰੋਗਰਾਮ ਹੋਇਆ ਜੀ। ਅਸੀਂ ਪੰਚਾਇਤ ਦੇ ਬਹੁਤ ਧੰਨਵਾਦੀ ਹਾਂ।
ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਤੇ ਕੱਲਰ ਮਾਜਰੀ ਦੇ ਵਿੱਚ ਅੱਜ ਤੀਆਂ ਦਾ ਜਿਹੜਾ ਤਿਉਹਾਰ ਮਨਾ ਰਹੇ ਸੀ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਧੀਆਂ ਨੇ ਜਿਹੜੀਆਂ ਪੇਕੇ ਪਿੰਡਾਂ ਆਪਣੇ ਆਉਂਦੀਆਂ ਨੇ ਜਾਂ ਆਪਣੀਆਂ ਜਿਹੜਾ ਪਰਿਵਾਰਕ ਆ ਨੂੰਹਾਂ ਨੇ, ਇਹਨਾਂ ਨੂੰ ਇਕੱਠੇ ਹੋਣ ਦਾ ਬਹੁਤ ਘੱਟ ਜਿਹੜਾ ਸਮਾਂ ਮਿਲਦਾ। ਮੇਰੇ ਖਿਆਲ 'ਚ ਕਿ ਤੀਆਂ ਦਾ ਤਿਉਹਾਰ ਆ ਜਿੱਥੇ ਇਕੱਠੇ ਹੁੰਦੀਆਂ ਨੇ, ਦੁੱਖ ਸੁੱਖ ਸਾਂਝਾ ਕਰਦੀਆਂ ਨੇ ਔਰ ਨੱਚ ਟੱਪ ਕੇ ਬੋਲੀਆਂ ਪਾ ਕੇ, ਜਿੱਥੇ ਬੋਲੀਆਂ ਦੇ ਵਿੱਚ ਨੋਕ ਝੋਕ ਹੁੰਦੀ ਆ ਸੱਸ ਤੇ ਨੂੰਹ ਦੀ, ਤੇ ਉਹ ਇੱਦਾਂ ਆਪਣਾ ਜਿਹੜਾ ਖੁਸ਼ੀ ਨੂੰ ਜ਼ਾਹਰ ਕਰਦੀਆਂ ਨੇ। ਔਰ ਅਸੀਂ ਕੋਸ਼ਿਸ਼ ਕੀਤੀ ਆ ਵੀ ਅਸੀਂ ਤਾਂ ਪਹਿਲੀ ਵਾਰ ਮਨਾ ਰਹੇ ਹਾਂ ਪਿੰਡ ਦੇ ਵਿੱਚ, ਤੇ ਅਸੀਂ ਕੋਸ਼ਿਸ਼ ਕੀਤੀ ਆ, ਅਸੀਂ ਤਾਂ ਇੱਕ ਚਰਖੇ ਲਈ ਕਿਹਾ ਸੀ, ਸਾਡੇ ਕੋਲ ਚਾਰ ਚਰਖੇ ਆਏ, ਇੱਕ ਚੱਕੀ ਵੀ ਆਈ ਆ ਤੇ ਇੱਕ ਮਧਾਣੀ ਸੀਗੀ, ਤੇ ਹੋਰ ਵੀ ਅਸੀਂ ਕੋਸ਼ਿਸ਼ ਕਰੀ ਆ ਪੂਰਾ ਸ਼ਿੰਗਾਰ ਕੇ ਵੀ ਅਸੀਂ ਸੱਭਿਆਚਾਰ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰੀ ਆ। ਮੈਨੂੰ ਲੱਗਦਾ ਵੀ ਹਾਲੇ ਅਸੀਂ ਉਹ ਪੂਰੀ ਕਾਮਯਾਬੀ ਨਹੀਂ ਕੀਤੀ। ਕੋਸ਼ਿਸ਼ ਕਰਾਂਗੇ ਜੀ ਜਿਹੜੀਆਂ ਵੀ ਕਮੀਆਂ ਰਹਿ ਗਈਆਂ ਵੀ ਅਗਲੀ ਵਾਰ ਅਸੀਂ ਉਹਨੂੰ ਪੂਰਾ ਕਰੀਏ। ਔਰ ਪਿੰਡ ਦਾ ਬਹੁਤ ਸਹਿਯੋਗ ਮਿਲਿਆ, ਸਾਰੀਆਂ ਭੈਣਾਂ ਮਾਵਾਂ ਇਕੱਠੀਆਂ ਹੋ ਕੇ ਆਈਆਂ ਨੇ, ਇੰਜੋਏ ਵੀ ਕੀਤਾ। ਔਰ ਖਾਣ ਪੀਣ ਦੇ ਵੀ ਅਸੀਂ ਜੋ ਜ਼ਿਆਦਾਤਰ ਭੈਣਾਂ ਦੀ ਡਿਮਾਂਡ ਹੁੰਦੀ ਹੈ ਵੀ ਗੋਲ ਗੱਪੇ, ਟਿੱਕੀ ਤੇ ਦਹੀਂ ਭੱਲੇ ਵੀ ਇਹ ਜ਼ਿਆਦਾਤਰ ਇਹ ਜ਼ਿਆਦਾ ਪਸੰਦ ਕਰਦੇ ਨੇ। ਅਸੀਂ ਉਹੀ ਇਹਨਾਂ ਦਾ ਖਾਣ ਪੀਣ ਦਾ ਜਿਹੜਾ ਪ੍ਰਬੰਧ ਆ ਉਹ ਵੀ ਉਸੇ ਤਰ੍ਹਾਂ ਹੀ ਕੀਤਾ। ਔਰ ਅਸੀਂ ਉਮੀਦ ਕਰਦੇ ਹਾਂ ਸਾਨੂੰ ਅੱਗੇ ਤੋਂ ਪੂਰਾ ਸਹਿਯੋਗ ਮਿਲੂਗਾ, ਅਸੀਂ ਹੋਰ ਜਿਹੜਾ ਪ੍ਰੋਗਰਾਮ ਹੋਰ ਜਿਹੜਾ ਬਿਹਤਰ ਕਰਾਂਗੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਸ ਦਿਨ ਤੀਆਂ ਸਮਾਪਤ ਹੁੰਦੀਆਂ ਨੇ, ਉਸ ਦਿਨ ਨੂੰ ਕੀ ਕਿਹਾ ਜਾਂਦਾ ਜੀ?
ਜਿਹੜੇ ਜਿਹੜੇ ਭੈਣ ਭਾਈ ਇਕੱਠੇ ਹੋਏ ਨੇ, ਇਹਨਾਂ ਦਾ ਉਪਰਾਲਾ ਕਰਿਆ, ਧੰਨਵਾਦ। ਪਿੰਡ ਪੰਚਾਇਤ ਦਾ ਮੈਂਬਰ ਜਿਹੜੇ ਸਾਡੇ ਨਾਲ ਭੈਣ ਭਾਈ ਜੁੜੇ ਨੇ, ਉਹਨਾਂ ਦਾ ਧੰਨਵਾਦ, ਲੱਖ ਲੱਖ ਸ਼ੁਕਰ ਉਹਨਾਂ ਦਾ। ਇਸੇ ਤਰ੍ਹਾਂ ਮਾਲਕ ਤੰਦਰੁਸਤੀ ਬਖਸ਼ੇ, ਅੱਗੇ ਨੂੰ ਹੋਰ ਚੜ੍ਹ ਕੇ ਅਸੀਂ ਮਨਾਈਏ। ਪਰਮਾਤਮਾ ਦਾ ਸ਼ੁਕਰ, ਵਾਹਿਗੁਰੂ ਦਾ ਸੱਚਾ ਪਾਤਸ਼ਾਹ, ਜਿਹੜੇ ਭੈਣ ਭਾਈ ਸਾਡੇ ਨਾਲ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰ।
ਭਰਪੂਰ ਜੀ, ਵਾਹਿਗੁਰੂ ਜੀ ਕੀ ਫਤਿਹ। ਭਰਪੂਰ ਜੀ, ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਨਾ ਜਿੱਦਾਂ ਪਿੰਡਾਂ ਦੇ ਵਿੱਚ ਬਿਲਕੁਲ ਅਲੋਪ ਹੋ ਗਿਆ ਸੀਗਾ, ਇਹ ਬਿਲਕੁਲ ਹੀ ਅਲੋਪ ਹੋ ਗਿਆ। ਪਰ ਕੁਝ ਸਾਲਾਂ ਤੋਂ ਦੁਬਾਰਾ ਸਾਡੀਆਂ ਜਿਹੜੀਆਂ ਭੈਣਾਂ ਨੇ, ਉਹਨਾਂ ਨੇ ਦੁਬਾਰਾ ਇਹਨੂੰ ਸਟਾਰਟ ਕੀਤਾ ਹੈ। ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਦਾਸ ਨੂੰ ਜਿੰਨਾ ਕੁ ਪਤਾ ਹੈ, ਅੱਗੇ ਕੀ ਹੁੰਦਾ ਸੀ ਭਰਪੂਰ ਜੀ, ਪਿੰਡਾਂ ਦੇ ਵਿੱਚ ਨਾ ਤਕਰੀਬਨ ਤਕਰੀਬਨ ਹਰ ਪਿੰਡ ਦੀਆਂ ਕੁੜੀਆਂ ਆਪਣੇ ਪੇਕੇ ਪਿੰਡ ਪਹੁੰਚਦੀਆਂ ਸੀ ਤੇ ਉਹ ਸਾਰੀਆਂ ਦਾ ਮਕਸਦ ਕੀ ਹੁੰਦਾ ਸੀ? ਇੱਕ ਦੂਜੀ ਨੂੰ ਮਿਲਣਾ, ਖੁਸ਼ੀਆਂ ਮਨਾਉਣੀਆਂ, ਦੁੱਖ ਸੁੱਖ ਸਾਂਝੇ ਕਰਨੇ, ਮਸਤੀ ਕਰਨੀ। ਪਰ ਉਸ ਤੋਂ ਬਾਅਦ ਕੋਈ ਸਮਾਂ ਇਦਾਂ ਦਾ ਆ ਗਿਆ, ਮਤਲਬ ਤੀਆਂ ਬਿਲਕੁਲ ਅਲੋਪ ਹੋ ਗਈਆਂ। ਫਿਰ ਤੀਆਂ ਨੇ ਉਹ ਤੋਂ ਬਾਅਦ ਥੋੜਾ ਜਿਹਾ ਮਾਡਰਨ ਰੂਪ ਧਾਰਨ ਕਰ ਲਿਆ, ਜਿਵੇਂ ਪੱਛਮੀ ਸੱਭਿਆਚਾਰ, ਡੀਜੇ, ਬਹੁਤ ਮਤਲਬ ਇਹ ਤੁਸੀਂ ਲਾ ਲਓ ਵੀ ਜਿਹੜੀਆਂ ਤੀਆਂ ਦਾ ਸਿਰਫ ਨਾਮ ਤੀਆਂ ਹੁੰਦਾ ਸੀ, ਤੀਆਂ ਦੇ ਉਹ ਨੇੜੇ ਤੇੜੇ ਨਹੀਂ ਸੀ ਹੁੰਦਾ ਗੱਲਬਾਤ। ਪਰ ਅੱਜ ਹੁਣ ਦੁਬਾਰਾ ਉਹ ਸ਼ੁਰੂਆਤ ਹੋਈ ਹੈ, ਬੜੀ ਖੁਸ਼ੀ ਮਿਲੀ ਹੈ। ਅੱਜ ਸਾਡੇ ਭੈਣ ਜੀ ਸਰਪੰਚ ਸਾਹਿਬ ਤੇ ਇਹ ਵੀ ਭੈਣ ਜੀ ਸਾਡੇ ਸਰਪੰਚ ਸਾਹਿਬ ਨੇ, ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਵਧਾਈ ਹੈ ਤੇ ਸਾਡੇ ਵੀਰ ਭੁਪਿੰਦਰ ਸਿੰਘ ਨੂੰ, ਜੋ ਆਮ ਆਦਮੀ ਪਾਰਟੀ ਦੇ ਯੋਧੇ ਨੇ, ਐਮਐਲਏ ਸਾਹਿਬ ਦੇ ਪੀਏ ਵੀ ਨੇ, ਕਿਉਂਕਿ ਤੀਆਂ ਦਾ ਜਿਹੜਾ ਤਿਉਹਾਰ ਸੀਗਾ, ਇਹਦਾ ਮਕਸਦ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਪਿਆਰ ਭਾਵਨਾ ਸੀ। ਇਹ ਦੋਨੇ ਪੰਚਾਇਤਾਂ ਨੇ ਵਧਾਈ ਦੀਆਂ ਪਾਤਰ ਨੇ, ਸਾਡਾ ਵੀਰ ਭੁਪਿੰਦਰ ਸਿੰਘ ਵਧਾਈ ਦਾ ਪਾਤਰ ਹੈ, ਇਹਨਾਂ ਦੇ ਮੈਂਬਰ ਸਾਰੇ ਵਧਾਈ ਦੇ ਪਾਤਰ ਨੇ। ਕਿਉਂਕਿ ਭਰਪੂਰ ਜੀ, ਕਈ ਵਾਰ ਕੀ ਹੁੰਦਾ ਨਾ, ਇੱਕ ਪਿੰਡ ਦੇ ਵਿੱਚ ਵਿੱਚ ਵੀ ਦੋ ਦੋ ਤਿੰਨ ਤਿੰਨ ਗਰੁੱਪ ਬਣਾ ਕੇ ਤੀਆਂ ਮਨਾਉਂਦੇ ਨੇ। ਉੱਥੇ ਕੀ ਆ ਗਿਆ, ਅਸੀਂ ਸੁਨੇਹਾ ਤਾਂ ਦੇਣਾ ਹੈ ਪਿਆਰ ਦਾ ਤੇ ਅਸੀਂ ਗਰੁੱਪਬਾਜ਼ੀਆਂ ਫੇਰ ਖੜੀਆਂ ਕਰ ਲਈਆਂ। ਇਹ ਵਧਾਈ ਦੇ ਪਾਤਰ ਡਬਲ ਨੇ, ਡਬਲ ਦੇ ਵੀ ਮੈਂ ਤਾਂ ਕਹੂੰਗਾ 100-100 ਵਾਰ ਇਹਨਾਂ ਦਾ ਧੰਨਵਾਦ ਹੈ, ਜਿਨ੍ਹਾਂ ਨੇ ਦੋ ਪੰਚਾਇਤਾਂ ਨੇ ਇਕੱਠੀਆਂ ਨੇ ਰਲ ਕੇ ਇੱਕੋ ਜਗ੍ਹਾ ਤੀਆਂ ਮਨਾਈਆਂ ਤੇ ਬੜਾ ਵਧੀਆ ਲੱਗਿਆ। ਇਹਨਾਂ ਨੇ ਜਿੱਦਾਂ ਪੂਰਾ ਪੁਰਾਣਾ ਸੱਭਿਆਚਾਰ ਹੈ ਸਾਡਾ, ਚਰਖੇ ਜੋ ਵੀ ਪੁਰਾਣਾ ਸੀਗਾ ਸਾਰਾ ਇਹਨਾਂ ਨੇ ਉਹ ਇਤਿਹਾਸ ਦੁਹਰਾਇਆ। ਬਹੁਤ ਮੈਂ ਇਹਨਾਂ ਦਾ ਧੰਨਵਾਦ ਹਾਂ ਤੇ ਬੜੀ ਖੁਸ਼ੀ ਹੋਈ ਹੈ ਦਾਸ ਨੂੰ ਤਾਂ ਅੱਜ ਇਹ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਲਵਾ ਕੇ। ਮੈਂ ਦੁਬਾਰਾ ਫੇਰ ਸਾਡੀਆਂ ਭੈਣਾਂ ਦਾ ਤੇ ਜਿੰਨੀ ਵੀ ਇੱਥੇ ਸੰਗਤ ਹੈ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਜਿੰਨੀ ਦੇਰ ਤੱਕ ਅਸੀਂ ਨਾ ਜਿਹੜੇ ਸਾਡੇ ਵਖਰੇਵੇਂ ਨੇ ਉਹਨਾਂ ਨੂੰ ਮੁਕਾ ਕੇ ਅਸੀਂ ਤਿਉਹਾਰਾਂ ਨੂੰ ਨਹੀਂ ਮਨਾਉਂਦੇ, ਤਾਂ ਜਿਹੜਾ ਇਹ ਤਿਉਹਾਰ ਨੇ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਮਨਾਉਣ ਦਾ ਕੋਈ ਲਾਭ ਹੈ। ਕਿਉਂਕਿ ਜਦੋਂ ਸਾਡੇ ਦਿਲਾਂ ਦੇ ਵਿੱਚ ਤਾਂ ਨਫ਼ਰਤ ਹੈ, ਗੱਲਾਂ ਅਸੀਂ ਕਰੀਏ ਪਿਆਰ ਦੀਆਂ, ਫਿਰ ਉਹ ਤਾਂ ਸ਼ੋਭਾ ਨਹੀਂ ਦਿੰਦਾ ਭਰਪੂਰ ਜੀ, ਕਿ ਪਿੱਠ ਪਿੱਛੇ ਬੰਦੇ ਦੇ ਛੁਰਾ ਮਾਰੋ, ਅੱਗੋਂ ਉਹਨੂੰ ਜੱਫੀਆਂ ਪਾਓ। ਬੜੀ ਵਧੀਆ ਲੱਗਿਆ ਵੀ ਦੋ ਪੰਚਾਇਤਾਂ ਨੇ ਰਲ ਕੇ ਅੱਜ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਤੇ ਭੁਪਿੰਦਰ ਸਿੰਘ ਉਹਨਾਂ ਨੇ, ਬਲਜਿੰਦਰ ਸਿੰਘ ਬਾਈ ਜੀ ਉਹਨਾਂ ਨੇ, ਇਹਨਾਂ ਦੇ ਪੰਚਾਇਤ ਮੈਂਬਰਾਂ ਨੇ ਰਲ ਕੇ ਜੋ ਇੰਨਾ ਵਧੀਆ ਅਰੇਂਜਮੈਂਟ ਕੀਤਾ, ਜਿਵੇਂ ਭੈਣਾਂ ਦੀ ਜੋ ਡਿਮਾਂਡ ਹੁੰਦੀ ਆ, ਸਾਰਾ ਖਾਣ ਪੀਣ ਦਾ ਵੀ ਕੀਤਾ। ਤੇ ਉੱਥੇ ਮੈਂ ਜਿਹੜੀ ਪ੍ਰੈਸ ਹੈ ਸਮੁੱਚੀ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰ।
ਵਾਹਿਗੁਰੂ ਜੀ ਕੀ ਫਤਿਹ। ਮੈਂ ਦੋਏ ਪੰਚਾਇਤਾਂ ਦਾ ਉਰੇ ਧੰਨਵਾਦ ਕਰਨਾ ਚਾਹੁੰਦਾ। ਮੇਰੀ ਜੱਦੀ ਸੁਰਤ ਸੰਭਲੀ ਆ, ਮੈਂ ਅੱਜ ਤੱਕ ਤੀਆਂ ਪਿੰਡ ਦੇ ਵਿੱਚ ਨਹੀਂ ਦੇਖੀਆਂ। ਪਹਿਲੀ ਵਾਰੀ ਤਿਉਹਾਰ ਆ ਜਿਹੜਾ ਤੀਆਂ ਦਾ ਮਨਾਇਆ ਜਾ ਰਿਹਾ। ਆਮ ਆਦਮੀ ਪਾਰਟੀ, ਝਾੜੂ ਵਾਲੇ ਦੀ ਪਾਰਟੀ ਦੀ ਸਰਕਾਰ ਬਣੀ, ਕਾਂਗਰਸ ਦੀ ਵੀ ਆਈ ਆ, ਅਕਾਲੀਆਂ ਦੀ ਵੀ ਆਈ ਆ, ਪਰ ਇਹ ਸਰਕਾਰ ਅਜੇ ਤੱਕ ਕਿਸੇ ਨੇ ਆਹ ਤੀਆਂ ਦਾ ਤਿਉਹਾਰ ਨਹੀਂ ਮਨਾਇਆ।
ਪਿੰਡ ਕੱਲਰ ਮਾਜਰੀ ਦੀ ਗ੍ਰਾਮ ਪੰਚਾਇਤ ਆ, ਜਿੱਥੇ ਕਿ ਬਹੁਤ ਵੱਡੇ ਪੱਧਰ ਤੇ ਤੀਆਂ ਦਾ ਮੇਲਾ ਲੱਗਿਆ ਹੋਇਆ। ਸੋ ਅੱਜ ਗੱਲ ਕਰਦੇ ਆ ਪੂਰੀ ਗ੍ਰਾਮ ਪੰਚਾਇਤ ਤੇ ਉਹਨਾਂ ਦੇ ਮੈਂਬਰ ਸਾਹਿਬਾਨਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਕਿ ਤੁਹਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਤੀਆਂ ਦਾ ਮੇਲਾ ਲੱਗਿਆ, ਪੂਰੇ ਪਿੰਡ ਵਾਸੀਆਂ ਨੂੰ ਵੀ ਖੁਸ਼ੀ ਆ ਤੇ ਲੜਕਿਆਂ ਨੂੰ ਵੀ ਖੁਸ਼ੀ ਆ। ਇਸ ਤਰ੍ਹਾਂ ਦੇ ਮੇਲੇ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਲੱਗਣੇ ਚਾਹੀਦੇ ਹਨ, ਤੁਹਾਡੇ ਕੀ ਵਿਚਾਰ ਨੇ, ਉਹ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਡੇ ਪਿੰਡ ਦੇ ਸਰਪੰਚ ਬੀਬੀ ਸਵਰਨ ਕੌਰ ਤੇ ਬੀਬੀ ਗੁਰਦੀਪ ਕੌਰ ਤੇ ਸਾਡੇ MLA ਸਾਹਿਬ ਦੇ PA ਸਰਦਾਰ ਭੁਪਿੰਦਰ ਸਿੰਘ ਤੇ ਸਾਰੀ ਸਾਡੀ ਟੀਮ ਵੀਰ ਦਵਿੰਦਰ ਸਿੰਘ ਤੇ ਹੋਰ ਜਿਹੜੀ ਪੰਚਾਇਤ, ਦੋਵੇਂ ਪਿੰਡਾਂ ਦੀਆਂ ਪੰਚਾਇਤਾਂ ਅਤੇ ਉਹਨਾਂ ਦੇ ਮੈਂਬਰ ਸਾਹਿਬਾਨ, ਮੈਂ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜਾ ਇਕਜੁੱਟਤਾ ਦਿਖਾਈ ਹੈ ਔਰ ਬੜਾ ਪ੍ਰੇਮ ਦਿਖਾਇਆ। ਇਹ ਦੋਏ ਚੀਜ਼ਾਂ ਦੇ ਨਾਲ ਸਾਡੇ ਦੋਏ ਪਿੰਡਾਂ ਦਾ ਪ੍ਰੇਮ ਆਪਸ ਵਿੱਚ ਬਰਕਰਾਰ ਰਹੂਗਾ। ਔਰ ਜਿਹੜਾ ਚੀਜ਼ ਇਹ ਸਾਨੂੰ ਸਾਡੇ ਸੋਚਣ ਤੋਂ ਕਾਫੀ ਉੱਪਰ ਦੀ ਹੋ ਕੇ ਹੋਇਆ, ਪਰ ਲੋਕਾਂ ਨੇ ਬੜਾ ਪਿਆਰ ਦਿੱਤਾ। ਅਸੀਂ ਇਕੱਲੇ ਇਕੱਲੇ ਇੱਥੇ ਆਏ ਦਾ ਸਾਡਾ ਕਦਮ ਕਦਮ ਸੰਗਤ ਦਾ ਸਿਰ ਸਿਰ ਮੱਥੇ ਹੈ ਅਤੇ ਸਾਡੇ ਪਿੰਡ ਦੀ ਇਹ ਸ਼ਾਨ ਹੈ ਅਤੇ ਸਾਡਾ ਪਿਆਰ ਵਧੂਗਾ, ਆਪਸ ਦੇ ਵਿੱਚ ਭਾਈਚਾਰੇ ਵਖਰੇਵੇਂ ਦੂਰ ਹੋਣਗੇ ਤੇ ਭਾਈਚਾਰਾ ਬਣੂਗਾ। ਮੈਂ ਇਸ ਚੀਜ਼ ਨੂੰ ਬੜਾ ਚੰਗਾ ਮੈਸੇਜ ਮੰਨਦਾ ਵੀ ਜੇ ਹਰੇਕ ਪਿੰਡ ਦੇ ਵਿੱਚ ਛੋਟੇ ਤੌਰ ਤੇ, ਇੱਕ ਫਾਰਮੈਲਿਟੀ ਤੌਰ ਤੇ ਇਹ ਪ੍ਰੋਗਰਾਮ ਨਹੀਂ ਹੋਣੇ ਚਾਹੀਦੇ, ਜੇ ਹੋਣ ਤਾਂ ਪੂਰੇ ਪ੍ਰੋਪਰ ਹੋਣ ਔਰ ਇਕਜੁੱਟਤਾ ਦਿਖੇ।
ਸੋ ਇਸ ਦੇ ਨਾਲ ਹੀ ਮੈਂ ਇੱਕ ਹੋਰ ਬੇਨਤੀ ਕਰਾਂ ਕਿ ਜਿਵੇਂ ਕਿ ਤੁਹਾਡੇ ਇਹ ਦੋ ਪੰਚਾਇਤਾਂ ਦਾ ਜਿਹੜਾ ਪਿਆਰ ਆ, ਜਿਹੜਾ ਸਤਿਕਾਰ ਆ, ਤੁਸੀਂ ਕਿੰਨੇ ਕੁ ਦਿਨਾਂ ਤੋਂ ਇਹ ਜਿਹੜਾ ਤੀਆਂ ਦਾ ਤਿਉਹਾਰ ਆ ਮਨਾਉਣ ਦੀ, ਯਾਨੀ ਕਿ ਮਾਈਂਡ ਦੇ ਵਿੱਚ ਕਦੋਂ ਦਾ ਤੁਹਾਡੇ ਇਹ ਖਿਆਲ ਆਇਆ ਕਿ ਸਾਨੂੰ ਇਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੀਦਾ ਤਾਂ ਕਿ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਆ, ਵਿਰਾਸਤ ਮੇਲਾ, ਉਹ ਵਿਛੜਦਾ ਜਾ ਰਿਹਾ ਸੀ, ਦੁਬਾਰਾ ਤੋਂ ਉੱਭਰੇ, ਉਹ ਵੀ ਸਾਡੇ ਨਾਲ ਜ਼ਰੂਰ ਇੱਕ ਦੋ ਬੋਲ ਸਾਂਝੇ ਕਰੋ ਜੀ।
ਹਾਂਜੀ, ਇਹ ਵੈਸੇ ਸਾਡੇ ਮਨ ਦੇ ਵਿੱਚ ਤਾਂ ਬੜੀ ਇੱਛਾ ਸੀਗੀ ਵੀ ਜਦੋਂ ਅਸੀਂ ਲਾਂਭ ਦੇ ਪਿੰਡਾਂ ਦੇ ਵਿੱਚ ਵਹਿੰਦੇ ਸੀਗੇ ਵੀ ਇਹ ਚੀਜ਼ ਬੜੀ ਵਧੀਆ ਮੈਸੇਜ ਆ ਰਿਹਾ, ਪਰ ਇੱਕ ਦੁਬਾਰਾ ਰਵਾਇਤ ਨੂੰ ਦੁਬਾਰਾ ਉਜਾਗਰ ਕੀਤਾ ਗਿਆ ਤੇ ਚਲੋ ਇਹ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ ਸੀਗੀਆਂ, ਜੋ ਦੁਬਾਰਾ ਸਾਨੂੰ ਇਹ ਫਿਰ ਅਪਡੇਟ ਕਰਨ ਨੂੰ ਮਿਲੀਆਂ ਨੇ। ਤੇ ਇਹ ਚੀਜ਼ ਦਾ ਸਾਡੇ ਵਿਚਾਰ ਤਾਂ ਬਹੁਤ ਦੇਰ ਦਾ ਸੀ, ਪਰ ਸਾਡੇ ਪਿੰਡ ਦੇ ਵਿੱਚ ਅਫਸੋਸ ਕੁਛ ਘਟਨਾਵਾਂ ਇੱਦਾਂ ਦੀਆਂ, ਕੁਛ ਬੱਚਿਆਂ ਦੀ ਡੈਥ ਹੋ ਗਈ, ਉਹਦੇ ਕਰਕੇ ਸਾਡਾ ਮਨ ਡੋਲ ਗਿਆ ਸੀਗਾ। ਚਲੋ ਫਿਰ ਸਾਨੂੰ ਪਿੰਡ ਵਾਲਿਆਂ ਨੇ ਪ੍ਰੈਸ਼ਰ ਕੀਤਾ ਵੀ ਨਹੀਂ ਤੁਸੀਂ ਕਰੋ ਉਹ। ਤਾਂ ਉਸ ਤੋਂ ਬਾਅਦ ਸਾਡਾ ਫਿਰ ਜਦੋਂ ਦੋਵੇਂ ਪਿੰਡਾਂ ਦੀ ਪੰਚਾਇਤਾਂ ਔਰ ਦੋਵੇਂ ਪਿੰਡਾਂ ਦੇ ਸਰਪੰਚਾਂ ਆਪਸ ਵਿੱਚ ਬੈਠ ਕੇ ਗੱਲ ਹੋਈ ਤੇ ਕੁਝ ਸਾਡੇ ਭੁਪਿੰਦਰ ਸਿੰਘ ਜਿਹੜੇ ਨਸ਼ਿਆਂ ਦੇ ਮਾਮਲੇ ਦੇ ਵਿੱਚ ਕੋਆਰਡੀਨੇਟਰ ਨੇ, ਇਹਨਾਂ ਦਾ ਬੜਾ ਬਿਜੀ ਸ਼ਡਿਊਲ ਹੁੰਦਾ ਹੈ। ਇਹਨਾਂ ਨੇ ਵੀ ਟਾਈਮ ਆਪਣਾ ਕੱਢਿਆ ਤੇ ਉਹਦੇ ਨਾਲ ਫਿਰ ਜਦੋਂ ਸਾਰੀ ਟੀਮ ਬੈਠ ਕੇ ਰਾਏ ਕੀਤੀ ਤਾਂ ਗੁਰੂ ਘਰ ਦੇ ਵਿੱਚ ਬੈਠ ਕੇ ਸਲਾਹ ਹੋਈ, ਤਾਂ ਫਿਰ ਅਸੀਂ ਆਖਿਆ ਵੀ ਚਲੋ ਜੇ ਸਾਰਿਆਂ ਦਾ ਵਿਚਾਰ ਹੈ ਤਾਂ ਹੁਣ ਰੱਖੜੀਆਂ ਦੇ ਉੱਤੇ ਸਭ ਦੀਆਂ ਭੈਣਾਂ ਨੇ ਆਈਆਂ ਨੇ, ਸਾਡੇ ਪਿੰਡ ਦੀਆਂ ਧੀਆਂ ਨੇ, ਤੇ ਉਸ ਕਰਕੇ ਅਸੀਂ ਇਸ ਚੀਜ਼ ਨੂੰ ਸੋਚਿਆ ਵੀ ਚਲੋ ਉਹ ਪਹਿਲਾਂ ਆਉਣ ਤੇ ਨਾਲੇ ਇਸ ਚੀਜ਼ ਦਾ ਵੀ ਉਹ ਦੋ ਹੀ ਚੀਜ਼ਾਂ ਦਾ ਇਕੱਠਾ ਕੰਟਰੀਬਿਊਸ਼ਨ ਹੋ ਜਾਊਗਾ ਤੇ ਚਲੋ ਵਧੀਆ ਮੈਸੇਜ ਹੋ ਜਾਊਗਾ ਤੇ ਨਾਲੇ ਸਾਨੂੰ ਖੁਸ਼ੀ ਹੈ ਵੀ ਬਹੁਤ ਸੋਹਣਾ ਪ੍ਰੋਗਰਾਮ ਹੋਇਆ।